ਹਾਂਜੀ ਦੋਸਤੋ, ਮਿੱਤਰੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ preetghaint ਤੇ ਬਲੌਗ ਦੇ ਵਿੱਚ ਕਹਿ ਸਕਦੇ ਹਾਂ ਵੀ ਤੁਹਾਡਾ ਸਵਾਗਤ ਆ। ਤੇ ਕਾਫੀ ਟਾਈਮ ਬਾਅਦ ਆ ਜਿਹੜਾ ਹੁਣ ਆਪਾਂ ਕਾਂਡਲੇ ਵਾਲਾ ਟੂਰ ਕੱਢਿਆ ਤੇ ਦੇਖਦੇ ਹਾਂ ਅੱਜ ਕਿੰਨਾ ਕੁ ਭਰਾ ਮਿਸ ਕਰਦੇ ਸੀ ਤੇ ਕਿੰਨੇ ਕੁ ਭਰਾ ਆਪਾਂ ਨੂੰ ਇਸ ਲਾਈਨ ਤੇ ਮਿਲਦੇ ਨੇ, ਹਨਾ। ਬੜੇ ਮੈਸੇਜ ਆਉਂਦੇ ਆ, ਬਾਈ ਜੀ ਕਾਂਡਲਾ ਰੋਡ ਤੇ ਕਦੇ ਮਿਲੇ ਨਹੀਂ, ਕਦੇ ਦੇਖੇ ਨਹੀਂ। ਸੋ ਹੁਣ ਮਿਲਾਂਗੇ ਭਰਾ ਮੇਰੇ, ਠੀਕ ਹੈ ਬ੍ਰਦਰ। ਸੋ ਬਾਕੀ ਕਾਫੀ ਟਾਈਮ ਬਾਅਦ ਜਾ ਰਿਹਾ, ਮੈਨੂੰ ਲੱਗਦਾ ਵੀ 2.5-3 ਸਾਲ ਦੇ ਲਗਭਗ ਜੇ ਹੋਣ ਵਾਲਾ, ਕਿਉਂਕਿ ਜਦੋਂ ਦੀ 8834 ਗੱਡੀ ਵੇਚੀ ਆ, ਉਸ ਤੋਂ ਬਾਅਦ ਦਾ ਹੁਣ ਦੁਬਾਰੇ ਜਿਹੜਾ ਸਬੱਬ ਬਣਿਆ ਜਾਣ ਦਾ। ਤੇ ਬਾਕੀ ਗਾਈਡ ਕਰਦੇ ਰਹੋ ਆਪਣੇ ਭਰਾ ਨੂੰ ਕਮੈਂਟਾਂ ਦੇ ਵਿੱਚ, ਕਈ ਵਾਰੀ ਕਿਤੇ ਕੋਈ ਦਿੱਕਤ ਪਰੇਸ਼ਾਨੀ, ਕੋਈ ਰੋਡ ਬੰਦ ਜਾਂ ਰੋਡ, ਹਨਾ, ਸੋ ਉਹ ਚੀਜ਼ ਤੇ ਗਾਈਡ ਕਰ ਦਿਓ ਮੈਨੂੰ। ਬਾਕੀ ਮਿਲਦੇ ਹਾਂ, ਕੋਈ ਗੱਲ ਨਹੀਂ, ਬਲੌਗ ਪਾਉਂਗਾ ਬਾਈ ਜੀ। ਬਲੌਗ ਦੇ ਵਿੱਚ ਤੁਸੀਂ ਸਾਰੇ ਭਰਾਵਾਂ ਨੇ ਕਰਨੀ ਆ ਸਪੋਰਟ ਤੇ ਜ਼ਰੂਰ ਜੇ ਕੋਈ ਮੇਰਾ ਭਰਾ ਆਉਂਦਾ ਜਾਂਦਾ ਤੇ ਜਿਹਦੀ ਮਿਲਣ ਦੀ ਤਮੰਨਾ ਚਾਹਨਾ ਦਿਲ 'ਚ ਹੈ ਤੇ ਜ਼ਰੂਰ ਬਾਈ, ਹਨਾ। ਬਾਕੀ ਲਵ you driver ਮਹਿਕਮਾ ਜ਼ਿੰਦਾਬਾਦ, ਸਪੋਰਟ ਕਰਿਓ ਆਪਣੇ ਭਰਾ ਨੂੰ। ਸ਼ਾਮਾਂ ਦਾ ਟਾਈਮ ਹੈ ਜੀ, ਘਰੋਂ ਨਿਕਲੇ ਆ ਤੇ ਹਜੇ ਆਪਾਂ ਗੱਡੀ ਲੋਡ ਕਰਨੀ ਆ ਜੀ। ਲੋਡ ਕਰਾਂਗੇ ਆਪਾਂ ਸਰਸੇ ਤੋਂ। ਸੋ ਲੋਡ ਲੈ ਕੇ ਆਪਾਂ ਉਸ ਤੋਂ ਬਾਅਦ ਆ ਜਿਹੜਾ ਅੱਗੇ ਲਈ ਰਵਾਨਾ ਹੋਵਾਂਗੇ, ਠੀਕ ਹੈ ਜੀ। ਸੋ ਸਾਰੇ ਭਰਾਵਾਂ ਨੂੰ ਇਹੀ ਆ ਕਿ ਜ਼ਰੂਰ ਸਪੋਰਟ ਕਰਿਓ। ਜਿਨ੍ਹਾਂ ਨੇ ਪੇਜ ਨੂੰ ਨਹੀਂ ਫੋਲੋ ਕਰਿਆ, ਉਹ ਫੋਲੋ ਕਰ ਲੈਣ, ਠੀਕ ਹੈ ਜੀ। ਅਗਰ ਇਹ ਵੀਡੀਓ ਤੁਸੀਂ YouTube ਤੇ ਦੇਖਦੇ ਹੋ ਤਾਂ ਫਿਰ YouTube channel ਨੂੰ ਹੈ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ, ਲਵ you.